ਦੋਸਤੋ, ਸਵਾਗਤ ਹੈ ਤੁਹਾਡਾ ਰਿਵੀਜ਼ਨ ਦੇ ਅਗਲੀ ਕਲਾਸ ਦੇ ਵਿੱਚ ਤੇ ਟੌਪਿਕ ਹੈ India's approach to major world issues, Bharat ਦਾ ਸੰਸਾਰ ਦੇ ਮੁੱਖ ਮੁੱਦਿਆਂ ਪ੍ਰਤੀ ਦ੍ਰਿਸ਼ਟੀਕੋਣ। ਇਸ ਵੇਲੇ ਦੁਨੀਆ ਦੇ ਵਿੱਚ ਬਹੁਤ ਸਾਰੇ ਮੁੱਖ ਮੁੱਦੇ ਹਨ, ਜਿਹਦੇ ਜਿਸ ਦੇ ਵਿੱਚ ਮਨੁੱਖੀ ਅਧਿਕਾਰ ਹੈ, ਡਿਸਆਰਮਾਮੈਂਟ ਨਿਸ਼ਸਤਰੀਕਰਨ ਹੈ, ਟੈਰਰਿਜ਼ਮ ਹੈ, ਗਲੋਬਲਾਈਜੇਸ਼ਨ ਦੇ ਪ੍ਰੋਬਲਮਸ ਹੈ, ਐਨਵਾਇਰਮੈਂਟ ਦੇ ਪ੍ਰੋਬਲਮਸ ਹੈ। ਇਹ ਸਾਰੇ ਪ੍ਰੋਬਲਮਸ ਜਿਹੜੇ ਨੇ, ਇਹ ਰਿਲੇਟਡ ਨੇ, ਇਹ ਦੁਨੀਆ ਦੇ ਮੁੱਖ ਮੁੱਦੇ ਨੇ ਤੇ ਆਓ ਉਸ ਦੇ ਵਿੱਚੋਂ ਅਸੀਂ ਛੋਟੇ ਪ੍ਰਸ਼ਨ ਉੱਤਰ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਪਹਿਲਾ ਪ੍ਰਸ਼ਨ ਹੈ, ਕਿਹੜੀ ਅੰਤਰਰਾਸ਼ਟਰੀ ਸੰਸਥਾ ਜ਼ਮੀਰ ਦੇ ਕੈਦੀਆਂ ਲਈ ਸੰਘਰਸ਼ ਕਰਦੀ ਹੈ? ਤੇ ਸੰਯੁਕਤ ਰਾਸ਼ਟਰ, ਰਾਸ਼ਟਰਮੰਡਲ, ਅਮਨੈਸਟੀ ਇੰਟਰਨੈਸ਼ਨਲ। ਤੇ ਇਹ ਅਮਨੈਸਟੀ ਇੰਟਰਨੈਸ਼ਨਲ ਹੈ, ਰਾਈਟ। ਸੰਯੁਕਤ ਰਾਸ਼ਟਰ ਪੂਰੇ ਦੇਸ਼ਾਂ ਦਾ ਸੰਗਠਨ ਹੈ। ਰਾਸ਼ਟਰਮੰਡਲ ਉਹ ਜਿਹਦੇ ਕਦੇ ਬ੍ਰਿਟਨ ਦੇ ਅੰਦਰ ਅੰਡਰ ਸੀਗੇ, ਉਹਨਾਂ ਦਾ ਸੰਗਠਨ ਹੈ। ਔਰ ਸੰਯੁਕਤ ਰਾਸ਼ਟਰ ਦੀ ਮਨੁੱਖੀ ਅਧਿਕਾਰ ਪਰਿਸ਼ਦ, ਇਹ ਤੇ ਅਧਿਕਾਰਾਂ ਦੇ ਲਈ ਕਰਦਾ, ਲੇਕਿਨ ਜਿਹੜੇ ਜ਼ਮੀਰ ਦੇ ਲਈ ਹੈ, ਜ਼ਮੀਰ ਦੇ, ਉਹ ਐਮਨੈਸਟੀ ਇੰਟਰਨੈਸ਼ਨਲ ਹੈ। ਯਾਦ ਰੱਖਣਾ, ਸੀ ਇਸ ਦਾ ਆਨਸਰ ਹੈ। ਅਗਲਾ ਹੈ, ਨਿਸ਼ਸਤਰੀਕਰਨ ਦਾ ਕੀ ਭਾਵ ਹੈ? ਨਿਸ਼ਸਤਰੀਕਰਨ ਦਾ ਭਾਵ ਹੈ ਵਿਨਾਸ਼ਕਾਰੀ ਹਥਿਆਰੀ ਦਾ ਹਥਿਆਰਾਂ ਦਾ ਖਾਤਮਾ ਕਰਨਾ, ਰਾਸ਼ਟਰ ਵਿੱਚ ਚੱਲ ਰਹੀ ਹਥਿਆਰ ਬਣਾਉਣ ਦੀ ਦੌੜ ਨੂੰ ਧੀਮਾ ਕਰਨਾ, ਹਥਿਆਰ ਨੂੰ ਸੀਮਿਤ ਕਰਨਾ ਜਾਂ ਘਟਾਉਣਾ ਤੇ ਨਵੇਂ ਹਥਿਆਰ ਦੇ ਉਤਪਾਦਨ ਤੇ ਬੰਦ ਕਰਨਾ। ਤੇ ਨਿਸ਼ਸਤਰੀਕਰਨ ਦਾ ਮੇਨ ਭਾਵ ਤਾਂ ਹਥਿਆਰ ਨੂੰ ਸੀਮਿਤ ਕਰਨਾ ਤੇ ਘਟਾਉਣਾ ਹੈ, ਪਰ ਇਸ ਦੇ ਦਾਇਰੇ ਦੇ ਵਿੱਚ ਵਿਨਾਸ਼ਕਾਰੀ ਹਥਿਆਰ ਨੂੰ ਖਤਮ ਕਰਨਾ ਵੀ ਆ ਜਾਂਦਾ ਹੈ ਤੇ ਨਵੇਂ ਹਥਿਆਰ ਦੇ ਉਤਪਾਦਨ ਬੰਦ ਨੂੰ ਬੰਦ ਕਰਨਾ ਵੀ ਆ ਜਾਂਦਾ ਹੈ। ਪਰ ਤੁਸੀਂ ਫਿਲਹਾਲ ਆਨਸਰ ਸੀ ਨਾਲ ਜਾਈਓ, ਪਰ ਆਂਦਾ ਇਹ ਤਿੰਨੋਂ ਹੀ ਇਹਦੇ ਵਿੱਚ ਨਿਸ਼ਸਤਰੀਕਰਨ 'ਚ। ਭਾਰਤ ਨੇ ਉਦਾਰਵਾਦ ਅਤੇ ਨਿੱਜੀਵਾਦ ਦੀ ਨੀਤੀ ਕਦੋਂ ਅਪਣਾਈ ਸੀ? ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਅਪਣਾਈ ਸੀ। ਵਿਸ਼ਵੀਕਰਨ ਉਤਸ਼ਾਹਿਤ ਕਰਦਾ ਹੈ, ਕਿਸ ਚੀਜ਼ ਨੂੰ ਉਤਸ਼ਾਹਿਤ ਕਰਦਾ ਹੈ? ਅੰਤਰਰਾਸ਼ਟਰਵਾਦ ਨੂੰ, ਅੰਤਰਰਾਸ਼ਟਰ ਸਹਿਯੋਗ ਨੂੰ, ਸਮਰਾਜਵਾਦ ਨੂੰ ਤੇ ਬਸਤੀਵਾਦ ਨੂੰ। ਤੇ ਦੇਖੋ, ਇਹ ਤਾਂ ਅੰਤਰਰਾਸ਼ਟਰਵਾਦ ਨੂੰ ਵੀ ਉਤਸ਼ਾਹਿਤ ਕਰਦਾ ਹੈ, ਅੰਤਰਰਾਸ਼ਟਰੀ ਸਹਿਯੋਗ ਨੂੰ ਵੀ ਉਤਸ਼ਾਹਿਤ ਕਰਦਾ ਹੈ, ਪਰ ਇਸ ਦੇ ਨਾਲ ਨਾਲ ਇਹ ਸਮਰਾਜਵਾਦ ਨੂੰ ਉਤਸ਼ਾਹਿਤ ਕਰਦਾ ਹੈ। ਤੇ ਸਾਡਾ ਆਨਸਰ ਹੋਏਗਾ ਸਮਰਾਜਵਾਦ, ਸੀ। ਅਗਲਾ ਪ੍ਰਸ਼ਨ ਹੈ, ਮਨੁੱਖੀ ਅਧਿਕਾਰ ਵਿੱਚੋਂ ਕਿਹੜਾ ਅਧਿਕਾਰ ਸ਼ਾਮਿਲ ਨਹੀਂ ਹੈ? ਇਹਨਾਂ ਵਿੱਚੋਂ ਮਨੁੱਖੀ ਅਧਿਕਾਰ ਦੇ ਵਿੱਚ ਕਿਹੜਾ ਅਧਿਕਾਰ ਸ਼ਾਮਿਲ ਨਹੀਂ ਹੈ? ਜੀਵਨ ਦਾ ਅਧਿਕਾਰ ਹੈ, ਸੁਤੰਤਰਤਾ ਦਾ ਅਧਿਕਾਰ ਹੈ, ਸੰਪਤੀ ਦਾ ਅਧਿਕਾਰ ਹੈ, ਸਰਕਾਰ ਵਿਰੁੱਧ ਅਧਿਕਾਰ ਸ਼ਾਮਿਲ ਨਹੀਂ ਹੈ, ਇਹ ਵਾਲਾ ਨਹੀਂ ਹੈ। ਤੇ ਡੀ ਆਪਣਾ ਆਨਸਰ ਹੋਏਗਾ, ਡੀ ਇਹ ਵਾਲਾ। ਅਗਲਾ ਪ੍ਰਸ਼ਨ ਹੈ, ਸੰਯੁਕਤ ਰਾਸ਼ਟਰ ਦੀ ਮਹਾਸਭਾ ਨੇ ਮਾਨਵ ਅਧਿਕਾਰ ਸੰਬੰਧੀ ਘੋਸ਼ਣਾ ਕਦੋਂ ਗਿਣ ਕੀਤੀ ਸੀ, ਗ੍ਰਹਿਣ ਕੀਤੀ ਸੀ? ਇਹ ਗ੍ਰਹਿਣ ਹੈ ਤੇ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਕੀਤੀ ਸੀ। ਇਹ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ। ਤੇ ਇਸ ਦੇ ਵਿੱਚ ਆਪਣਾ ਆਪਸ਼ਨ ਹੈ ਦਸ ਦਸੰਬਰ, ਇਹ ਵਾਲਾ, ਡੀ ਵਾਲਾ, ਡੀ ਹੈ ਆਨਸਰ ਆਪਣਾ।
ਉੱਨੀ ਸੌ ਅਠਤਾਲੀ ਵਿੱਚ ਸੰਯੁਕਤ ਰਾਸ਼ਟਰ ਦੀ ਮਾਨਵ ਅਧਿਕਾਰ ਸੰਬੰਧੀ ਕਿਹੜੀ ਸੰਸਥਾ ਸਥਾਪਿਤ ਹੋਈ ਸੀ? ਉੱਨੀ ਸੌ ਅਠਤਾਲੀ ਵਿੱਚ ਸੰਯੁਕਤ ਰਾਸ਼ਟਰ ਦੀ ਮਾਨਵ ਅਧਿਕਾਰਾਂ ਸੰਬੰਧੀ ਕਿਹੜੀ ਸੰਸਥਾ ਸਥਾਪਿਤ ਹੋਈ ਸੀ? ਤੇ ਇਹ ਹਿਊਮਨ ਰਾਈਟ ਕਮਿਸ਼ਨ ਸਥਾਪਿਤ ਹੋਈ ਸੀ ਮਾਨਵ ਅਧਿਕਾਰ, ਤੇ ਆਪਸ਼ਨ ਹੈ ਮਾਨਵ ਅਧਿਕਾਰ ਆਯੋਗ, ਯਸ ਏ, ਆਪਸ਼ਨ ਏ ਹੈ। ਅਗਲਾ ਪ੍ਰਸ਼ਨ ਹੈ, ਪਰਮਾਣੂ ਅਪਰਸਾਰ ਸੰਧੀ ਕਦੋਂ ਕੀਤੀ ਗਈ ਸੀ? ਅਪਰਸਾਰ ਸੰਧੀ, ਪਰਮਾਣੂ ਅਪਰਸਾਰ ਉੱਨੀ ਸੌ ਅਠਾਹਠ 'ਚ, ਐਨ ਪੀ ਟੀ ਇਸ ਨੂੰ ਕਿਹਾ ਜਾਂਦਾ, ਨਾਨ ਪ੍ਰੋਲੀਫਰੇਸ਼ਨ ਟ੍ਰੀਟੀ, ਐਨ ਪੀ ਟੀ। ਤੇ ਅਗਲੇ ਪ੍ਰਸ਼ਨ ਤੇ ਮੂਵ ਕਰਦੇ ਹਾਂ। ਸੰਵਿਧਾਨ ਦੇ ਕਿਹੜੇ ਅਨੁਛੇਦ ਨੂੰ ਮੌਲਿਕ ਅਧਿਕਾਰ ਦਾ ਰੱਖਿਅਕ ਮੰਨਿਆ ਜਾਂਦਾ ਹੈ? ਤੇ ਇਹ ਹੈ ਬੱਤੀ ਨੂੰ। ਹੁਣ ਦੇਖਦੇ ਹਾਂ ਬੱਤੀ ਕਿਹੜਾ ਆਪਸ਼ਨ ਹੈ ਸਾਡਾ, ਇਕੱਤੀ ਤੇ ਬੱਤੀ, ਏ ਰਹਿ ਬੀ, ਤੇ ਬੱਤੀ ਨੂੰ ਮੰਨਿਆ ਜਾਂਦਾ ਹੈ। ਰਾਈਟ ਟੂ ਕਨਸਟੀਟਿਊਸ਼ਨਲ ਰੈਮੇਡੀਜ਼ ਇਹਨੂੰ ਕਿਹਾ ਜਾਂਦਾ ਹੈ, ਦਿੱਤਾ ਹੈ ਅਸੀਂ ਸੁਪਰੀਮ ਕੋਰਟ 'ਚ ਜਾ ਕੇ, ਹਾਈ ਕੋਰਟ ਜਾ ਕੇ ਆਪਣੀਆਂ ਰਿਟਾਂ ਲਾਗੂ ਕਰਵਾ ਸਕਦੇ ਹਾਂ। ਪੰਜ ਰਿਟਸ ਜਿਹੜੇ ਨੇ, habeas corpus, mandamus, certiorari, quo warranto, prohibition. ਵਿਸ਼ਵੀਕਰਨ ਦੀ ਕਿਹੜੀ ਮਹੱਤਵਪੂਰਨ ਵਿਸ਼ੇਸ਼ਤਾ ਹੈ? ਤੇ ਇਹ ਹੈ ਵਿਸ਼ਵੀਕਰਨ ਦੀ ਜਿਹੜੀ ਮਹੱਤਵਪੂਰਨ ਵਿਸ਼ੇਸ਼ਤਾ ਹੈ ਬਹੁਰਾਸ਼ਟਰੀ ਕੰਪਨੀਆਂ ਦੀ ਆਰਥਿਕ ਗਤੀਵਿਧੀਆਂ ਵਿੱਚ ਵਾਧਾ। ਇਹ ਹੈ ਆਨਸਰ ਇਸ ਦਾ। ਇਹ ਇਹ ਵੀ ਹੋ ਸਕ ਇਹ ਹੈ ਦੂਸਰਾ ਮਜ਼ਦੂਰਾਂ ਨੂੰ ਦੂਸਰੇ ਦੇਸ਼ਾਂ ਵਿੱਚ ਜਾਣ ਦੀ ਖੁੱਲ੍ਹ, ਇਹ ਵੀ ਹੈ। ਉਦਯੋਗਿਕ ਵਿਕਾਸ, ਇਹ ਵੀ ਹੈ। ਤੇ ਫਿਰ ਤੇ ਸਾਰਾ ਹੀ ਹੋ ਜਾਏਗਾ। ਦੀ ਸਮੁੱਚੇ ਵਿਸ਼ਵ ਲਈ ਇੱਕ ਹੀ ਅਰਥ ਵਿਵਸਥਾ ਨੂੰ ਕਾਇਮ ਕਰਨਾ, ਇਹ ਵੀ ਹੈ। ਤੇ ਫਿਰ ਇਹ ਇਸ ਤਰ੍ਹਾਂ ਦੇ ਆਨਸਰ ਹੈ, ਉਪਰੋਕਤ ਸਾਰੇ ਨਹੀਂ ਹੈ, ਤਾਂ ਆਪਣਾ ਆਨਸਰ ਡੀ ਨਾਲ ਜਾਏਗਾ, ਯਾਦ ਰੱਖਣਾ। ਮਨੁੱਖੀ ਅਧਿਕਾਰ ਦਿਵਸ ਹਰ ਸਾਲ ਕਦੋਂ ਮਨਾਇਆ ਜਾਂਦਾ ਹੈ? ਤੇ ਦਸ ਦਸੰਬਰ ਨੂੰ ਮਨਾਇਆ ਜਾਂਦਾ ਹੈ, ਕਿਉਂਕਿ ਦਸ ਦਸੰਬਰ ਉੱਨੀ ਸੌ ਅਠਤਾਲੀ ਨੂੰ ਇਸ ਨੂੰ ਗ੍ਰਹਿਣ ਕੀਤਾ ਗਿਆ ਸੀ, ਮਨੁੱਖੀ ਅਧਿਕਾਰ ਦੇ ਚਾਰਟਰ ਨੂੰ। ਅੱਛਾ, ਭਾਰਤੀ ਸੰਵਿਧਾਨ ਦੇ ਕਿਹੜੇ ਭਾਗ ਵਿੱਚ ਮੌਲਿਕ ਅਧਿਕਾਰ ਦਿੱਤੇ ਗਏ ਹਨ? ਤੇ ਭਾਗ ਤੀਜੇ ਵਿੱਚ, ਇਸ ਨੂੰ ਪਾਰਟ ਤੀਜਾ, ਥਰਡ ਕਿਹਾ ਜਾਂਦਾ, ਆਰਟੀਕਲ ਬਾਰਾਂ ਤੋਂ ਲੈ ਕੇ ਆਰਟੀਕਲ ਪੈਂਤੀ ਤੱਕ ਹੈ। ਲੰਡਨ ਵਿਖੇ ਐਮਨੈਸਟੀ ਇੰਟਰਨੈਸ਼ਨਲ ਨਾਮ ਦੀ ਸੰਸਥਾ ਸਰਕਾਰੀ ਹੈ ਜਾਂ ਨਿੱਜੀ ਹੈ? ਤੇ ਇਹ ਸੰਸਥਾ ਨਿੱਜੀ ਹੈ ਜੀ, ਗੈਰ ਸਰਕਾਰੀ ਹੈ, ਨਾਨ ਗਵਰਨਮੈਂਟਲ। ਮਨੁੱਖੀ ਅਧਿਕਾਰਾਂ ਦਾ ਅੰਸ਼ ਕੀ ਹੈ? ਮਨੁੱਖੀ ਮਨੁੱਖੀ ਅਧਿਕਾਰਾਂ ਦਾ ਅੰਸ਼ ਕੀ ਹੈ? ਤੇ ਮਨੁੱਖੀ ਅਧਿਕਾਰਾਂ ਦਾ ਅੰਸ਼ ਕੀ ਹੈ? ਤੇ ਇਹ ਜੀਵਨ ਅਤੇ ਵਿਕਾਸ ਲਈ ਜ਼ਰੂਰੀ ਅਧਿਕਾਰ ਹਨ। F D F D I ਦਾ ਫੁੱਲ ਫਾਰਮ ਕੀ ਹੈ? F for full foreign, D for direct, I for investment ਹੈ। ਫੋਰਨ ਡਾਇਰੈਕਟ ਇਨਵੈਸਟਮੈਂਟ ਇਸ ਦਾ ਮਤਲਬ ਹੈ। ਤੇ ਇਹ ਸਨ ਇੱਕ ਨੰਬਰ ਵਾਲੇ ਪ੍ਰਸ਼ਨ ਉੱਤਰ। ਇਸ ਦੇ ਨਾਲ ਹੀ ਇੱਕ ਨੰਬਰ ਵਾਲੇ ਪ੍ਰਸ਼ਨ ਉੱਤਰ ਕੰਪਲੀਟ ਹੁੰਦੇ ਹਨ। ਤੇ ਅਸੀਂ ਕਰਾਂਗੇ ਇਸ ਤੋਂ ਬਾਅਦ ਥੋੜੇ ਵੱਡੇ ਪ੍ਰਸ਼ਨ ਅਗਲੇ ਵੀਡੀਓ 'ਚ, ਕੱਲ ਤੋਂ ਸ਼ੁਰੂ ਕਰਦੇ ਹਾਂ। ਤੇ ਆਪਣੇ ਕਮੈਂਟ ਸੁਝਾਅ ਜ਼ਰੂਰ ਦਿਓ। Thank you ਜੀ, ਟੇਕ ਕੇਅਰ, ਬਾਏ ਬਾਏ।